ਕੱਲ੍ਹ ਮੈਂ ਇੱਕ ਵੀਡੀਓ ਪਾਈ ਸੀ, ਬਾਰਾਂ ਫੁੱਟਾ ਰੂਟਾਵੇਟਰ ਸੱਜਣੋ ਛੇ ਸੌ ਪੰਜ ਅਰਜਨ ਦੇ ਮਗਰ ਚੱਲ ਰਿਹਾ, ਤਾਂ ਬਹੁਤ ਸਾਰੇ ਸੱਜਣ ਕਹਿ ਰਹੇ ਸੀਗੇ ਕਿ ਚੱਕਿਆ ਹੋਇਆ ਜਾਂ ਬਾਣ ਵਾਹਿਆ ਹੋਇਆ ਜਾਂ ਬਾਣ ਪੋਲਾ। ਤਾਂ ਅਸਲ ਦੇ ਵਿੱਚ ਕਹਾਣੀ ਸੱਜਣੋ, ਸਾਰੀਆਂ ਗੱਲਾਂ ਤੁਹਾਡੀਆਂ ਠੀਕ ਆ, ਪਰ ਅਸਲ ਦੇ ਵਿੱਚ ਕਹਾਣੀ ਇਹ ਆ ਵੀ ਐਡੇ ਟਰੈਕਟਰ ਨੂੰ ਸੱਜਣੋ ਬਾਰਾਂ ਫੁੱਟਾ ਰੂਟਾਵੇਟਰ ਫੇਰ ਵੀ ਖਿੱਚਣਾ ਬਹੁਤ ਔਖਾ। ਪਰ ਇਹ ਕਿਉਂ ਖਿੱਚ ਰਿਹਾ? ਕਿਉਂਕਿ ਇਹਦੇ ਵਿੱਚ ਇੱਕ ਪੁਰਜਾ ਲੱਗਿਆ ਹੋਇਆ, ਜਿਹੜਾ ਪੁਰਜਾ ਟਰੈਕਟਰ 'ਤੇ ਚੱਕਰ ਮਾਰਨ ਨਹੀਂ ਦਿੰਦਾ, ਅਤੇ ਉਹ ਪੁਰਜਾ ਐਗਰੀ ਜ਼ੋਨ ਦਾ ਪੇਟੈਂਟ ਹੈ। ਉਹ ਤੁਹਾਨੂੰ ਇਹਨਾਂ ਦੇ ਰੂਟਾਵੇਟਰ ਦੇ ਵਿੱਚ ਹੀ ਮਿਲੂਗਾ। ਉਹ ਕੀ ਪੁਰਜਾ ਲੱਗਿਆ ਹੋਇਆ, ਆਜੋ ਤੁਹਾਨੂੰ ਦਿਖਾ ਦਿੰਨੇ ਆ ਹੁਣੇ। ਕਿਸਾਨਾਂ ਦੇ ਭਰੋਸੇ ਦਾ ਦੂਸਰਾ ਨਾਮ ਆ ਸੱਜਣੋ ਐਗਰੀ ਜ਼ੋਨ। ਅੱਜ ਆਪਾਂ ਐਗਰੀ ਜ਼ੋਨ ਦੇ ਵਿੱਚ ਆ, ਇੱਥੇ ਆਪਣੇ ਨਾਲ ਬਾਈ ਗੁਰਪ੍ਰੀਤ ਹੋਊਗਾ। ਦੋ ਤਿੰਨ ਪ੍ਰੋਡਕਟ ਆ ਜਿਹੜੇ ਤੁਹਾਨੂੰ ਦਿਖਾਉਣੇ ਆ, ਜਿਹੜੇ ਤੁਹਾਨੂੰ ਜਿਹੜੇ ਕਿਸਾਨੀ ਸੰਦਾਂ 'ਚ ਇੰਟਰਸਟ ਰੱਖਦੇ ਆ ਉਹਨਾਂ ਨੂੰ ਹੈਰਾਨ ਕਰਨਗੇ ਤੇ ਆਨੰਦ ਵੀ ਦੇਣਗੇ ਕਿ ਯਾਰ ਵਾਕਿਆ ਹੀ ਐਗਰੀ ਜ਼ੋਨ ਆ ਜਿਹੜਾ ਕੱਲਾ ਲੋਹਾ ਇਕੱਠਾ ਕੁੱਠਾ ਕਰਕੇ ਨਹੀਂ ਸੰਦ ਬਣਾ ਰਿਹਾ, ਉਹਦੇ ਉੱਪਰ ਰਿਸਰਚ ਕਰ ਰਿਹਾ ਤੇ ਉਸ ਰਿਸਰਚ ਨੇ ਆਹ ਪ੍ਰੋਡਕਟ ਦਿੱਤੇ ਆਪਾਂ ਨੂੰ। ਪ੍ਰੋਡਕਟ ਦੇਖਣ ਨੂੰ ਇਹ ਆਮ ਪ੍ਰੋਡਕਟਾਂ ਵਰਗੇ ਲੱਗਦੇ ਆ ਕਿ ਇਹ ਆਮ ਪ੍ਰੋਡਕਟ ਨਹੀਂਗੇ। ਇਹਨਾਂ ਬਾਰੇ ਜਦੋਂ ਤੁਸੀਂ ਜਾਣਕਾਰੀ ਸੁਣੋਗੇ ਤਾਂ ਤੁਹਾਨੂੰ ਲੱਗੂਗਾ ਹੈ ਐਂ ਵੀ ਹੋ ਸਕਦਾ ਯਾਰ। ਮੈਂ ਪਹਿਲਾਂ ਇਹ ਕਹਿ ਕਹਿ ਚੁੱਕਿਆ, ਤੁਹਾਨੂੰ ਘੁਆਉਣ ਦੀ ਵਾਰੀ ਆ ਹੁਣ, ਤੁਹਾਨੂੰ ਘੁਆਉਣ ਦੀ ਤਿਆਰੀ ਆ ਸੱਜਣੋ। ਬਾਈ ਗੁਰਪ੍ਰੀਤ ਨਾਲ ਗੱਲਬਾਤ ਕਰਦੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਗੁਰਪ੍ਰੀਤ, ਫਿਰ ਘੁਆ ਦਈਏ ਵੀ ਹੈ ਐਂ ਵੀ ਹੋ ਸਕਦਾ।
ਹਾਂਜੀ ਹਾਂ ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ ਉਹੀ ਤਾਂ ਦਿਖਾਣਾ ਜੀ।
ਸੱਜਣੋ ਆ ਨਾ ਆ ਕਿੰਨੇ ਫੁੱਟ ਆ
ਇਹ ਬਾਰਾਂ ਫੁੱਟ ਅੰਦਰੋਂ ਅੰਦਰ, ਮਤਲਬ ਜਿਹੜੀ ਬਹਾਈ ਆ ਬਾਹਰੋਂ ਇਹ ਤੇਰਾਂ ਹੈ, ਅੰਦਰੋਂ ਅੰਦਰ ਇਹ ਬਾਰਾਂ ਫੁੱਟ।
ਅੰਦਰ? ਬਾਰਾਂ ਫੁੱਟਾ ਮਤਲਬ ਜੀ।
ਜਿਹੜੀ ਇਹਦੀ ਬਹਾਈ ਦੀ ਜਿਹੜੀ ਲੈਂਥ ਆ ਉਹ ਬਾਰਾਂ ਫੁੱਟ ਪੂਰਾ ਬਾਹ ਕੇ ਲੈ ਕੇ ਜਾਊਗਾ।
ਇਹ ਕਿਹੜਾ ਟਰੈਕਟਰ ਖਿੱਚੂਗਾ?
ਤੁਸੀਂ ਦੱਸੋ ਕਿਹੜਾ ਖਿੱਚਣਾ ਚਾਹੀਦਾ?
ਮੈਂ ਤਾਂ ਜਦੋਂ ਮੈਂ ਸੋਚਿਆ ਸੀ ਤਾਂ ਮੈਂ ਕਿਹਾ ਯਾਰ ਐਡੇ ਐਡੇ ਤਾਂ ਪਿੰਡਾਂ ਦੇ ਵਿੱਚ ਟਰੈਕਟਰ ਹੀ ਨਹੀਂ ਆਏ ਵੀ ਜਿੱਡਾ ਇਹ ਬਣਾਤਾ, ਵੀ ਇਹਨੂੰ ਆਮ ਬੰਦੇ ਦੇ ਜ਼ਿਮੀਦਾਰ ਦੇ ਟਰੈਕਟਰ ਨੇ ਤਾਂ ਖਿੱਚਣਾ ਹੀ ਨਹੀਂਗਾ, ਹਨਾ?
ਬਿਲਕੁਲ ਜੀ, ਖਿੱਚਣਾ ਹੀ ਨਹੀਂ ਹੈਗਾ, ਸਹੀ ਗੱਲ,
ਤੇ ਜਿਹੜਾ ਖਿੱਚੂਗਾ ਤੇ ਉਹ ਤੇਲ ਦੇ ਪੀਜੂ ਪੀਪਿਆਂ ਦੇ ਪੀਪੇ, ਹਨਾ?
ਬਿਲਕੁਲ ਜੀ, ਤੁਰਨਾ ਹੀ ਨਹੀਂ ਹੈਗਾ ਜੀ ਉਹ।
ਹਾਂ, ਤੇ ਇਹ ਫਿਰ ਕਿਉਂ ਬਣਾਤਾ ਜੇ ਆਮ ਜ਼ਿਮੀਦਾਰ ਦਾ ਟਰੈਕਟਰ ਨੇ ਇਹਨੂੰ ਖਿੱਚਣਾ ਹੀ ਨਹੀਂ?
ਬੇਸਿਕਲੀ ਇਹ ਬਣਾਇਆ ਆਮ ਜ਼ਿਮੀਂਦਾਰ ਵਾਸਤੇ, ਛੋਟੇ ਟਰੈਕਟਰਾਂ ਵਾਸਤੇ, ਜਿਹੜੇ ਆਮ ਤੌਰ ਤੇ ਸੱਠ ਤੋਂ ਤਰੇਹਠ ਐਚ ਪੀ ਟਰੈਕਟਰ ਨੇ, ਅੱਸੀ ਪਰਸੈਂਟ ਫਾਰਮਰਾਂ ਕੋਲ ਉਹੀ ਨੇ।
ਜੀ ਹਾਂ
ਉਹਨੂੰ ਦੇਖਦੇ ਹੋਏ ਅਸੀਂ ਆਮ ਤੌਰ ਤੇ ਉਹਨਾਂ ਦੇ ਉੱਤੇ ਅੱਠ ਐਚ ਅੱਠ ਫੁੱਟਾ ਜਿਹੜਾ ਰੋਟਾਵੇਟਰ ਉਹ ਚੱਲਦਾ, ਪਰ ਅਸੀਂ ਇਹ ਬਾਰਾਂ ਫੁੱਟ ਦਾ ਰੋਟਾਵੇਟਰ ਉਹਤੇ ਚਲਾ ਕੇ ਦਿਖਾਵਾਂਗੇ।
ਜੀ। ਨਹੀਂ, ਸਾਡੇ ਵਾਲਾ ਟਰੈਕਟਰ ਖਿੱਚੂਗਾ ਇਹਨੂੰ?
ਖਿੱਚੂਗਾ ਜੀ,
ਨਹੀਂ, ਇੱਧਰਲੇ ਲੋਟ ਖਿੱਚੂਗਾ ਕਿ ਇੱਧਰਲੇ ਲੋਟ ਖਿੱਚੂਗਾ?
ਇੱਧਰ ਨੂੰ ਖਿੱਚੂਗਾ ਜੀ, ਇੱਧਰ ਨੂੰ ਤਾਂ ਪੈਂਤੀ ਵਾਲਾ ਹੀ ਖਿੱਚ ਕੇ ਲੈ ਜਾਊਗਾ।
ਕਿਉਂ ਖਿੱਚੂਗਾ, ਕਾਹਤੋਂ ਖਿੱਚ ਲੂਗਾ ਇਹਨੂੰ?
ਮੈਂ ਉਹਦਾ ਕਾਰਨ ਦੱਸਦਾ ਮੈਂ ਕੀ ਹੈ ਜੀ।
ਹਾਂ
ਪਹਿਲਾਂ ਤਾਂ ਮੇਨ ਗੇਅਰ ਆ ਗਿਆ ਮਲਟੀ ਸਪੀਡ, ਜਿਹੜਾ ਆਮ ਸਾਰੇ ਰੋਟਾਵੇਟਰਾਂ ਦੇ ਆਪਾਂ ਲੱਗਦਾ ਦੇਖਿਆ।
ਜੀ, ਚਾਰ ਲੀਟਰ ਵਾਲਾ ਲੱਗਿਆ ਵਾ।
ਸਾਈਡ ਤੇ ਵੀ ਸੇਮ ਆ ਜੀ ਜਿਹੜਾ ਲੱਗਿਆ।
ਹਾਂਜੀ, ਉਹ ਵੀ ਸੇਮ ਆ ਜੀ।
ਜਿਹੜਾ ਇਹਦਾ ਕਮਾਲ ਆ ਉਹ ਆਹ ਲਾਤਾ ਉਰੇ। ਆਪਾਂ ਨੇ ਕੀ ਕੀਤਾ, ਜਿੱਥੇ ਬਿਜਲੀ ਦੀ ਲੋੜ ਆ, ਮੰਨ ਕੇ ਚਲੋ ਜਿੱਥੇ ਟਰਾਂਸਫਰ ਮੰਨ ਲਓ ਦੂਰ ਧਰਤਾ, ਇਹ ਆਪਾਂ ਨੇ ਮੋਟਰ ਦੇ ਉੱਤੇ ਹੀ ਧਰਤਾ ਜਿੱਥੇ ਲੋਡ ਆ, ਤੇ ਕਰੰਟ ਡ੍ਰੌਪ ਹੋਣੀ ਨਹੀਂ।
ਜੀ। ਹਾਂ ਹਾਂ
ਮਤਲਬ ਕੀ ਹੈ, ਜਿਹੜਾ ਲੋਡ ਆ ਆਹ ਬਲੇਡਾਂ ਤੇ ਆਉਂਦਾ, ਰੂਟਰ ਤੇ ਆਉਂਦਾ।
ਜੀ।
ਉਦੋਂ ਬਾਅਦ ਜਿਹੜਾ ਆਹ ਗੇਅਰ ਬਾਕਸ ਆ, ਇਹਦੇ ਅੰਦਰ ਪੰਜ ਗੇਅਰ ਚੱਲਦੇ ਆ ਇਹਦੇ ਇਹਦੇ ਅੰਦਰ।
ਇਹਦੇ ਅੰਦਰ ਆ ਜਿਹੜੀ ਕੰਪਲੀਨ ਜੀ ਲਾਤੀ,
ਹਾਂ, ਕੰਪਲੀਨ ਜ਼ਿਲ੍ਹਾ ਤੇ ਇਹਦੇ ਅੰਦਰ ਪੰਜ ਗੇਅਰ ਜਿਵੇਂ ਟਰੈਕਟਰ ਦੇ ਮਗਰਲੇ ਹਿੱਸੇ ਦੇ ਉੱਤੇ ਲੱਗਦੇ ਆ ਨਾ, ਉਵੇਂ ਪੰਜ ਗੇਅਰ ਲੱਗੇ ਨੇ।
ਹਾਂ,
ਉਹ ਲੋਡ ਨਾ ਤਾਂ ਆਹ ਗੇਅਰ ਬਾਕਸ ਤੇ ਜਾਣ ਦਾ, ਨਾ ਇਹ ਤੇ ਜਾਣ ਦਾ। ਜੇ ਇਹ ਤੇ ਨਹੀਂ ਜਾਊਗਾ ਤਾਂ ਪੀਟੀਓ ਤੇ ਨਹੀਂ ਜਾਊਗਾ, ਟਰੈਕਟਰ ਤੇ ਵੀ ਨਹੀਂ ਜਾਂਦਾ।
ਤੇ ਪੀਟੀਓ ਤੇ ਵੀ ਨਹੀਂ ਗਈ ਤੇ ਟਰੈਕਟਰ ਤੇ ਵੀ ਨਹੀਂ ਗਿਆ। ਤਾਂ ਇਹ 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 ਜਿਹੜਾ ਇਹ ਕੰਮ ਕਰੂਗਾ, ਇਹ ਉਧਰਲੇ ਪਾਸੇ ਲਾਤਾ, ਉਧਰ ਲਾਤਾ।
ਉਹ ਇੱਧਰ ਲਾਇਆ ਜੀ, ਮਤਲਬ ਲੋਡ ਇੱਧਰ ਆਉਂਦਾ ਨਾ ਸਾਰਾ, ਜਦੋਂ ਇਹ ਚੱਲਦਾ ਸਾਰਾ ਲੋਡ ਉਰੋਂ।
ਹਾਂ
ਇਹ ਲੋਡ ਆ ਕੀ ਆਰਪੀਐਮ ਡ੍ਰੌਪ ਨਹੀਂ ਹੋਣ ਦਿੰਦਾ ਸਾਰੇ, ਮੇਨ ਗੱਲ।
ਹੂੰ
ਦੂਸਰੀ ਚੀਜ਼, ਹੁਣ ਬਾਰਾਂ ਫੁੱਟ ਦਾ ਰੋਟਾਵੇਟਰ ਆ, ਗਲੀਆਂ 'ਚ ਲੈ ਕੇ ਜਾਣਾ ਬੜਾ ਔਖਾ ਪਹਿਲੀ ਗੱਲ ਤਾਂ।
ਜੀ
ਤੇ ਉਹਦੇ ਵਾਸਤੇ ਆਪਾਂ ਲੈ ਕੇ ਜਾਣ ਨੂੰ ਆ ਟਾਇਰ ਲਾਤੇ, ਉਧਰ ਹੁੱਕ ਲਾਤੀ, ਜਿੱਦਾਂ ਕਮਾਇਨ ਦੇ ਮਗਰ ਕਟਰ ਵਾਲ ਪਾ ਕੇ ਆਪਾਂ ਲੈ ਜਾਂਦੇ ਆ, ਉਵੇਂ ਦੀ ਤਕਨੀਕ ਬਣਾਤੀ।
ਜੀ ਹਾਂ।
ਤੇ ਇਹ
ਨਹੀਂ, ਇਹ ਇਹ ਪੱਕੀ ਜ਼ਿੰਮੇਵਾਰੀ ਹੈ ਕੰਪਨੀ ਦੀ ਵੀ ਇਹ ਸੱਠ ਹਾਰਸ ਪਾਵਰ ਟਰੈਕਟਰ ਨੂੰ ਖਿੱਚੂਗਾ।
ਆਪਾਂ ਚਲਾਵਾਂਗੇ ਜੀ ਅੱਜ, ਕੱਲੀਆਂ ਗੱਲਾਂ ਹੀ ਨਹੀਂ ਕਰਨੀਆਂ, ਕੱਲੀਆਂ ਗੱਲਾਂ ਨਹੀਂ ਕਰਨੀਆਂ।
ਚਲਾ ਕੇ ਦਿਖਾਵਾਂਗੇ ਪ੍ਰੀਤ, ਚਲਾ ਕੇ ਦੇਖਾਂਗੇ। ਹਾਂ
ਸੱਠ ਐਚ ਪੀ ਦੇ ਚਲਾ ਕੇ ਆਪਾਂ ਲਾਈਵ ਦਿਖਾਵਾਂਗੇ ਅੱਜ ਸਾਰੇ ਜ਼ਿਮੀਂਦਾਰਾਂ ਨੂੰ ਵੀ, ਉਹਨਾਂ ਨੂੰ ਵੀ ਥੋੜਾ ਯਕੀਨ ਹੋ ਜੇ ਵੀ ਹਾਂ ਕੋਈ ਵੈਸੀ ਗੱਲਾਂ ਤਾਂ ਨਹੀਂ ਮਾਰੀ ਜਾਂਦੇ, ਹੈਗਾ ਵੀ ਇਹ ਕੁਛ।
ਠੀਕ ਆ। ਕੋ ਕੋ ਕੋਈ ਵੀ ਜ਼ਿਮੀਂਦਾਰ ਆ ਕੇ ਗੁਰਪ੍ਰੀਤ ਨੂੰ ਚਲਾ ਕੇ ਵੇਖ ਸਕਦਾ ਆਪਦੇ ਸੱਠ ਪਾਵਰ ਟਰੈਕਟਰ ਤੇ।
ਚਲਾ ਕੇ ਦੇਖ ਸਕਦਾ ਜੀ ਸੱਠ ਦੇ, ਹਾਂ ਟਰੈਕਟਰ ਦੇ ਮਗਰ ਚਲਾ ਕੇ ਦੇਖ ਸਕਦਾ, ਕੋਈ ਉਹ ਨਹੀਂ ਹੈਗੀ, ਸਾਨੂੰ ਇਤਰਾਜ਼ ਨਹੀਂ ਹੈਗਾ, ਜਿਹੜਾ ਮਰਜ਼ੀ ਜ਼ਿਮੀਂਦਾਰ ਆ ਵੀ ਚਲਾਵੇ।
ਫਿਰ ਅਗਲਾ ਸਵਾਲ ਆ ਜਾਂਦਾ ਕਿ ਚੱਲ ਤਾਂ ਪਿਆ, ਉਹ ਤੇਲ ਪਿਓ ਦਾ ਪਿਓ ਖਾਜੂ
ਹਾਂਜੀ ਹਾਂਜੀ, ਬਿਲਕੁਲ ਨਹੀਂ ਜੀ।
ਜੀ।
ਪੱਚੀ ਤੋਂ ਤੀਹ ਪਰਸੈਂਟ ਤੇਲ ਦੀ ਸੇਵਿੰਗ ਪਲੱਸ ਸਮੇਂ ਦੀ
ਹਾਂ, ਇੱਕ ਤੇਲ ਦੀ ਇੱਕ ਤਾਂ ਸੇਵਿੰਗ ਇਹ ਐਂ ਕਰ ਗਿਆ ਵੀ ਇਹ ਬੁਹਾਈ ਡੂਡੀ ਕਰ ਗਿਆ,
ਬਾਈ, ਹਾਂ ਜ਼ਿਆਦਾ ਕਰ ਗਿਆ। ਦੂਸਰਾ ਲੋਡ ਨਹੀਂ ਹੈਗਾ ਟਰੈਕਟਰ ਤੇ, ਉਧਰ ਵੀ ਤੇਲ ਬਚ ਗਿਆ, ਨਾਲੇ ਸਮਾਂ ਬਚ ਗਿਆ।
ਵੀ ਜਾਨ ਵੀ ਸੌਖੀ ਰਹੂਗੀ।
ਜਾਨ ਵੀ ਤੁਸੀਂ, ਆਪਾਂ ਹੁਣ ਅੱਜ ਚਲਾਵਾਂਗੇ, ਤੁਸੀਂ ਟਰੈਕਟਰ ਦੀ ਆਵਾਜ਼ ਦੇਖਿਓ, ਨਾਰਮਲ ਟਰੈਕਟਰ ਜਿਵੇਂ ਆਮ ਬੰਦ ਰੇਸ ਤੇ ਚੱਲਦਾ ਹੁੰਦਾ ਉਵੇਂ ਚੱਲੂਗਾ।
ਹਾਂਜੀ ਜੀ। ਮਤਲਬ ਅੱਠ ਫੁੱਟੇ ਦੇ ਥਾਂ ਤੇ ਜਦੋਂ ਬਾਰਾਂ ਹੋ ਗਿਆ ਤਾਂ ਚਾਲੀ ਮਿੰਟ ਦੇ ਥਾਂ, ਸੱਠ ਮਿੰਟ ਦੇ ਥਾਂ ਤੇ ਚਾਲੀ ਮਿੰਟ ਹੋ ਗਏ, ਚਾਲੀ ਮਿੰਟ ਹੋ ਗਏ।
ਚਾਲੀ ਮਿੰਟ ਆ ਗਏ। ਹਾਂਜੀ ਹਾਂਜੀ ਬਿਲਕੁਲ,
ਤਾਂ ਜਦੋਂ ਛੇ ਲੀਟਰ ਦੇ ਥਾਂ ਤੇ ਚਾਰ ਤਾਂ ਵੈਸੇ ਹੀ ਰਹਿ ਗਏ ਸਮੇਂ ਦੇ ਹਿਸਾਬ ਨਾਲ, ਤੇ ਜੇ ਰਲਾ ਰਿਹਾ ਤਾਂ ਹੋ ਸਕਦਾ ਚਾਰਾਂ ਤੋਂ ਸਾਢੇ ਤਿੰਨ ਕਰ ਦੇ।
ਚਾਰ ਤਾਂ ਵੈਸੇ ਹੀ ਰਹਿ ਗਏ। ਬਿਲਕੁਲ ਜੀ ਬਿਲਕੁਲ। ਹੋਰ ਹੋਰ ਹਾਂ, ਉਹ ਵੀ ਘੱਟ ਹੋ ਜੂਗਾ।
ਹਾਂ ਠੀਕ ਆ।
ਹਾਂ,
ਮਤਲਬ ਕਹਿਣ ਤੋਂ ਭਾਵ ਇਹ ਆਉਣ ਵਾਲੇ ਸਮੇਂ 'ਚ ਕਿਸਾਨਾਂ ਦੀ ਪਸੰਦ ਬਣੂਗਾ।
ਇਹ ਕਸਾ ਪਸੰਦ ਬਣ ਚੁੱਕਿਆ ਜੀ। ਹੁਣ ਵੀ ਸਾਡੇ ਕੋਲੇ ਬਹੁਤ ਆਰਡਰ ਨੇ ਜਿਹੜੇ ਇਹਦੇ ਚੱਲ ਰਹੇ ਨੇ, ਮਤਲਬ ਹੌਲੀ ਹੌਲੀ ਅਵੇਅਰ ਹੋ ਰਹੇ ਨੇ ਫਾਰਮਰਾਂ ਨੂੰ, ਪਤਾ ਲੱਗ ਰਿਹਾ ਪਲੈਂਟਰੀ ਗੇਅਰ ਕੀ ਹੁੰਦਾ।
ਜੀ
ਆਮ ਤੌਰ ਤੇ ਜਿਹੜਾ ਤੁਸੀਂ ਟਰੈਕਟਰਾਂ ਦੇ ਮਗਰ ਲੱਗਿਆ ਹੁੰਦਾ ਬੈਕ ਵਾਲੇ ਹਿੱਸੇ ਦੇ ਵੀ ਉਹਦੇ ਚੱਕਰ ਨਾ ਡ੍ਰੌਪ ਹੋਣ ਦੇਵੇ, ਉਹੀ ਤਕਨੀਕ ਅਸੀਂ ਇਹ ਚ ਲਾਤੀ।
ਜੀ ਜੀ ਜੀ
ਮਤਲਬ ਇੰਡੀਆ ਦਾ ਆਪਾਂ ਪਹਿਲਾ ਰੋਟਾਵੇਟਰ ਕਹਿ ਸਕਦੇ ਹਾਂ ਇਹਨੂੰ ਬਾਰਾਂ ਫੁੱਟ ਦਾ, ਜਿਹੜਾ ਪਲੈਂਟਰੀ ਦੇ ਨਾਲ ਬਣਿਆ, ਉਹ ਵੀ ਪੰਜ ਪਲੈਂਟਰੀਆਂ ਦੇ ਨਾਲ।
ਜੀ ਜੀ
ਤੇ ਆਮ ਤੌਰ ਤੇ ਤੁਹਾਨੂੰ ਪਤਾ ਹੀ ਉਹ ਪਿਛਲੇ ਸੀਜ਼ਨ 'ਚ ਵੀ ਆਪਾਂ ਇੱਕ ਵੀਡੀਓ ਸ਼ੇਅਰ ਕੀਤੀ ਸੀ ਜੀ, ਉਹ 'ਚ ਵੀ ਪਲੈਂਟਰੀ ਗੇਅਰ ਸੁਪਰ ਸੀਡਰ 'ਚ ਲਾਇਆ ਜੀ, ਪਰ ਤਿੰਨ ਵਾਲਾ ਸੀ ਉਹ।
ਜੀ। ਉਹ ਪਲੈਂਟ ਪਹਿਲਾਂ ਸੁਪਰ ਸੀਡਰ ਚ ਆਉਂਦਾ ਸੀਗਾ ਇਹ।
ਸੁਪਰ ਸੀਡਰ 'ਚ ਆਪਾਂ ਪਿਛਲੇ ਸਾਲ ਅਸੀਂ ਚਾਲੀ ਦਾ ਟਾਰਗੇਟ ਲਿਆ ਸੀ ਤੇ ਸਾਡੇ ਡਬਲ ਤਾਂ ਵੈਸੇ ਹੀ ਵਿਕ ਗਏ।
ਜੀ ਜੀ
ਤੇ ਉਦੋਂ ਬਾਅਦ ਵੀ ਸਾਨੂੰ ਇੰਨੀਆਂ ਫਰਮਾਇਸ਼ਾਂ ਆਈਆਂ ਵੀ ਯਾਰ ਸਾਨੂੰ ਦੇ ਦਿਓ, ਸਾਨੂੰ ਦੇ ਦਿਓ, ਕਿ ਅਸੀਂ ਉਨੇ ਦਾ ਹੀ ਪਲਾਨ ਲਿਆ ਸੀ, ਅਸੀਂ ਫਾਲਤੂ ਬਣਾਇਆ ਨਹੀਂ, ਉਹ ਉਨੇ ਹੀ ਸਾਡੇ ਵਿਕ ਗਏ।
ਜੀ। ਹਾਂ, ਐਗਰੀ ਜ਼ੋਨ ਬਾਰੇ ਵੈਸੇ ਸਾਰਿਆਂ ਨੂੰ ਪਤਾ, ਪਰ ਮੈਂ ਦੱਸ ਦਿਆਂ ਕਿ ਐਗਰੀ ਜ਼ੋਨ ਦੇ ਵਿੱਚ ਇਹ ਇੱਕ ਇੱਕ ਨਟ ਨਟ ਇਹਦਾ ਇੱਥੇ ਹੀ ਬਣਦਾ ਵੀ, ਮਤਲਬ ਸਾਰਾ ਵੀ ਵੀ ਕੁਝ ਵੀ ਬਾਹਰੋਂ ਨਹੀਂ ਖਰੀਦਿਆ ਜਾਂਦਾ।
ਸਾਰਾ A to Z। ਹਾਂ, ਕੁਛ ਬਾਹਰੋਂ ਨਹੀਂ। ਤੇ ਇੱਕ ਬਾਈ ਇਹਦੀ ਹੋਰ ਗੱਲ ਦੱਸਦਾ ਮੈਂ, ਜਿਹੜਾ ਇਹ ਗੇਅਰ ਲਾਇਆ ਆਪਾਂ ਨੇ ਨਾ, ਇਹ ਪੇਟੈਂਟ ਡਿਜ਼ਾਈਨ ਆ, ਇਹਨੂੰ ਕੋਈ ਬਣਾ ਨਹੀਂ ਸਕਦਾ।
ਜੀ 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 ਜੀ। ਅੱਛਾ, ਇਹ ਤੁਸੀਂ ਹੀ ਕਰ ਸਕਦੇ ਆ।
ਅਸੀਂ ਉਹ ਕਰ ਸਕਦੇ ਹਾਂ, ਮਤਲਬ ਸੱਤ ਤੋਂ ਇਲਾਵਾ ਛੇ ਸੱਤ ਸਾਲ ਤਾਂ ਇਹਨੂੰ ਕੋਈ ਬਣਾ ਨਹੀਂ ਸਕਦਾ, ਤੇ ਉਦੋਂ ਬਾਅਦ ਪੇਟੈਂਟ ਟੁੱਟ ਜਾਂਦਾ।
ਜੀ
ਕਿਉਂ?
ਜੀ।
ਸਾਡਾ ਇਹ ਪੇਟੈਂਟ ਕਰਵਾਇਆ ਹੋਇਆ, ਆਪਦਾ ਇਨ ਹਾਊਸ ਡਿਜ਼ਾਈਨ ਆ ਸਾਰਾ ਕੁਝ, ਮਤਲਬ ਕੋਈ ਇਹਨੂੰ ਲਾ ਨਹੀਂ ਸਕਦਾ।
ਹੂੰ
ਐਗਰੀ ਜ਼ੋਨ ਪਹਿਲਾ ਜਿਹੜਾ ਚੀਜ਼ ਟੈਕਨੋਲੋਜੀ ਨਾਲ ਬਣਾਊਗਾ।
ਮਤਲਬ ਜੇ ਜੇ ਪਲੈਂਟਰੀ ਗੇਅਰ ਦੇ ਵਿੱਚ ਤੁਸੀਂ ਲੈਣਾ ਤਾਂ ਤੁਹਾਨੂੰ ਐਗਰੀ ਜ਼ੋਨ ਤੋਂ ਹੀ ਲੈਣਾ ਪਊਗਾ।
ਹਾਂ, ਐਗਰੀ ਜ਼ੋਨ ਤੋਂ ਲੈਣਾ ਪਊਗਾ, ਨਹੀਂ ਅਦਰਵਾਈਜ਼ ਜੇ ਬਾਰਾਂ ਫੁੱਟ ਦਾ ਲੈਣਾ ਤਾਂ ਪਝੱਤਰ ਹਾਰਸ ਪਾਵਰ ਟਰੈਕਟਰ ਲੈਣਾ ਪਊਗਾ,
ਜੀ। ਹਾਂ, ਜੇ ਤੁਸੀਂ ਬਾਰਾਂ ਫੁੱਟ ਦਾ ਸੱਠ ਹਾਰਸ ਪਾਵਰ ਮਗਰ ਲਿਜਾਣਾ ਤਾਂ ਫਿਰ ਐਗਰੀ ਜ਼ੋਨ ਹੀ ਮਸਲਾ ਹੱਲ ਕਰਕੇ ਦੇਊਗਾ।
ਹੱਲ ਕਰਕੇ ਦਊਗਾ। ਨਹੀਂ ਅਦਰਵਾਈਜ਼ ਬਾਰਾਂ ਫੁੱਟ ਦੇ ਬਣਦੇ ਨੇ ਮਾਰਕੀਟ ਦੇ ਵਿੱਚ, ਉਹ ਪਝੱਤਰ ਹਾਰਸ ਪਾਵਰ ਤੋਂ ਘੱਟ ਨਹੀਂ ਚੱਲਦੇ।
ਜੀ ਜੀ।
ਹਾਂ, ਮੈਂ ਇਹੀ
ਤੇ ਆਹ ਯਾਰ ਬਾਹਲਾ ਵੱਡਾ ਬਣਾਤਾ, ਠੀਕ ਆ, ਕੰਮ ਨਿਬੇੜੂਗਾ ਸੋਹਣਾ ਸੱਜਣਾ, ਪਰ ਇਹ ਤਾਂ ਅੱਧੇ ਪਿੰਡ ਦੀਆਂ ਤਾਂ ਗਲੀਆਂ ਵਿੱਚ ਦੀ ਨਹੀਂ ਲੰਘਣਾ ਇਹ।
ਇਹ ਇਹ ਲੰਘਣ ਦੀ ਗੱਲ ਤਾਂ ਚਲੋ ਉਹ ਤਾਂ ਅਲੱਗ ਆ ਜੀ। ਇਹਦੇ ਵਿੱਚ ਸਭ ਤੋਂ ਖਾਸੀਅਤ ਕੀ ਆ, ਇਹ ਅਸੀਂ ਇਹ ਸੋਚ ਕੇ ਬਣਾਇਆ ਇਹਨੂੰ ਪਝੱਤਰ ਹਾਰਸ ਪਾਵਰ ਟਰੈਕਟਰ ਖਿੱਚੂਗਾ।
ਹੈਂ ਜੀ। ਹਾਂਜੀ
ਪਝੱਤਰ ਹਾਰਸ ਪਾਵਰ ਦੇ ਮਗਰ ਜੇ ਆਪਾਂ ਨੌ ਫੁੱਟਾ ਛੋਟਾ ਜਿਹਾ ਪਾ ਦਈਏ, ਉਹਨੇ ਐਂ ਫਿਰੀ ਜਾਣਾ, ਨਾ ਤਾਂ ਉਹਦੇ ਲੋਡ ਲੱਗਣਾ।
ਜੀ ਜੀ।
ਜੇ ਬਾਰਾਂ ਪਾ ਦਈਏ ਫਿਰ ਜ਼ਿਆਦਾ ਵੱਡਾ ਹੋ ਜਾਊਗਾ।
ਹਾਂਜੀ।
ਉਹਨੂੰ ਦੇਖਦੇ ਹੋਏ ਆਪਾਂ ਕੀ ਕੀਤਾ, ਇਹਦਾ ਪਹਿਲੇ ਗੇੜਾ ਨੌ ਤੇ ਲਾਓ, ਇਹ ਉੱਪਰ ਥੱਲੇ ਜ਼ਿਆਦਾ ਹੁੰਦੀ ਹੈ ਜ਼ਮੀਨ।
ਨੌ ਤੇ ਕਿਵੇਂ ਹੋਊਗਾ?
ਨੌ ਤੇ ਆਹ ਦੇਖੋ, ਆਹ ਹਾਈਡ੍ਰੋਲਿਕ ਸਿਲੰਡਰ ਨੇ,
ਪ੍ਰੀਤ ਇੱਧਰ ਆਈ ਪੁੱਤ, ਆ ਦੇਖੋ, ਇਹ ਇਹ ਨੌ ਇਹ ਨੌ ਫੁੱਟ ਵੀ ਹੋ ਜਾਂਦਾ।
ਇਹ ਹਾਈਡ੍ਰੋਲਿਕ ਸਿਲੰਡਰ ਨੇ, ਇਹ ਬੰਦ ਹੋ ਜਾਊਗਾ, ਨੌ ਬਣ ਜਾਊਗਾ ਜੀ, ਤੇ ਖੁੱਲ ਕੇ ਬਾਰਾਂ ਹੋ ਗਿਆ।
ਅੱਛਾ ਜੀ। ਮਤਲਬ ਜਦੋਂ ਪਹਿਲਾ ਗੇੜਾ ਲਾਉਣੇ ਆ, ਜਦੋਂ ਆਪਾਂ ਭਰਦੇ ਆ ਕਰਾਹੇ, ਜਦੋਂ ਟਾਇਰ ਚੱਕਦਾ ਕਰਾਹਾ, ਉਦੋਂ ਨੌ ਫੁੱਟ ਤੇ ਲਾ ਲਓ।
ਭਰਦਾ। ਹਾਂ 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 ਉਦੋਂ ਨੌ ਫੁੱਟ ਤੇ ਲਾਓ, ਤੇ ਉਦੋਂ ਜਿਹੜੇ ਅਗਲੇ ਗੇੜੇ ਖਾਲੀ ਚੱਲਣੇ ਆ ਉਹ ਬਾਰਾਂ ਕਰ ਲਓ।
ਹਾਂਜੀ ਜੀ। ਡੇਢ ਡੇਢ ਫੁੱਟ ਬਾਹਰ ਨਿਕਲ ਜੂਗਾ।
ਇਹਦੇ ਵਿੱਚ ਵੀ ਮਤਲਬ ਤੇਲ ਤੇ ਸਮੇਂ ਦੀ ਬਚਤ ਇਹਦੇ ਚ ਵੀ ਕਰਕੇ ਦੇਤੀ।
ਮੈਂ ਮੈਂ ਮੈਨੂੰ ਇੱਕ ਗੱਲ ਗੁਰਪ੍ਰੀਤ ਹੋਰ ਦੱਸ, ਇਹ ਐਵੇਂ ਵੀ ਹੋ ਸਕਦਾ ਅੱਧਾ ਕਰ ਲਓ
ਹਾਂਜੀ ਬਾਈ, ਅੱਧਾ ਵੀ ਹੋ ਸਕਦਾ ਜੀ।
ਵੀ, ਮਤਲਬ ਬਾਈ ਚਾਂਸ।
ਮੰਨ ਕੇ ਜੇ ਬਾਈ ਚਾਂਸ ਤੁਸੀਂ ਕਰਨਾ ਇਹਦਾ ਗਿਆਰਾਂ ਫੁੱਟ ਕਰਨਾ, ਦਸ ਫੁੱਟ ਕਰਨਾ, ਉਹ ਵੀ ਹੋ ਜਾਊਗਾ।
ਜੀ ਜੀ। ਮਤਲਬ ਮੇਰਾ ਮੇਰਾ ਪੁੱਛਣ ਦਾ ਮਤਲਬ ਸੀ ਤੁਸੀਂ ਇਹਨੂੰ ਬਾਰਾਂ ਕਰਨਾ, ਸਾਢੇ ਗਿਆਰਾਂ ਕਰਨਾ, ਗਿਆਰਾਂ ਕਰਨਾ, ਸਾਢੇ ਦਸ ਕਰਨਾ, ਮਤਲਬ ਨੌ ਤੱਕ ਇਹਨੂੰ ਜਿੰਨਾ ਮਰਜ਼ੀ ਕਰਨਾ ਕਰ ਸਕਦੇ ਬਸ।
ਗਿਆਰਾਂ ਕਰਨਾ, ਜਿੰਨਾ ਕਰਨਾ ਓਨਾ ਹੋ ਜਾਊਗਾ। ਹਾਂ,
ਮਤਲਬ ਤੁਸੀਂ ਦੇਖੋ ਕਿ ਗਲੀਆਂ ਦੇ ਵਿੱਚ ਲਿਜਾਣ ਲਈ ਜਾਂ ਜਿੱਥੇ ਜ਼ਿਆਦਾ ਲੋਡ ਆ ਜਾਂ ਉਹੋ ਜਿਹਾ ਥਾਂ, ਉੱਥੇ ਇਹਨੂੰ ਛੋਟਾ ਕਰ ਲਓ, ਜਿੱਥੇ ਜਿੰਨਾ ਵੱਡਾ ਕਰਨਾ ਵੱਡਾ ਕਰ ਲਓ।
ਛੋਟਾ ਕਰ, ਵੱਡਾ ਕਰ ਲਓ। ਤੇ ਉਸ ਤੋਂ ਇਲਾਵਾ ਇਹਦੇ ਟਾਇਰ ਵੀ ਅਸੀਂ ਇਹਨੂੰ ਵੱਡੇ ਕਰਕੇ ਟਾਇਰ ਵੀ ਇਹਦੇ ਆਮ ਲੇਜ਼ਰਾਂ ਨਾਲੋਂ ਵੱਡੇ ਲਾਏ ਆ।
ਜੀ
ਤੇ ਇਸ ਦੇ ਵਿੱਚ ਅਸੀਂ ਜਿਹੜਾ ਅਪਗ੍ਰੇਡ ਕੀਤਾ, ਆਹ ਸਿਸਟਮ ਕੀਤਾ। ਪਹਿਲਾਂ ਅਸੀਂ ਕੀ ਕਰਦੇ ਹੁੰਦੇ ਸੀ, ਉਹ ਇੱਕ ਪਿੰਨ ਪਿੰਨਾ ਪਾਉਂਦੇ ਹੁੰਦੇ ਸੀ ਬੁਸ ਲਾ ਕੇ, ਉਹਦੀ ਵੀ ਲਾਈਫ ਤਾਂ ਚਲੋ ਅੱਛੀ ਸੀ, ਕਿਉਂ ਬੁਸ ਜੇ ਘਸ ਜਾਂਦੇ ਅਗਲਾ ਦੁਬਾਰਾ ਲਵਾ ਲੈਂਦਾ ਸੀ ਕਈ ਸਾਲਾਂ ਬਾਅਦ।
ਜੀ। ਹਾਂ ਹਾਂ
ਪਰ ਹੁਣ ਉਹ ਸਾਰਾ ਸਿਸਟਮ ਹੀ ਚੱਕਦਾ, ਬੈਰਿੰਗ ਲੈ ਆਏ, ਇਹਨਾਂ ਨੂੰ ਗਰੀਸ ਕਰੀ ਚਲੋ, ਨਾ ਇਹਦੇ ਘਸਣਾ ਨਾ ਕੁਝ ਵੀ ਨਹੀਂ ਹੋਣਾ, ਸਭ ਤੋਂ ਵੱਡੀ ਚੀਜ਼ ਆ।
ਜੀ ਜੀ
ਉਸ ਤੋਂ ਬਾਅਦ ਜਿਹੜਾ ਆਹ ਹਾਈਡ੍ਰੋਲਿਕ ਸਿਲੰਡਰ ਆ, ਹੈਵੀ ਡਿਊਟੀ ਦਾ ਹੈਗੀ ਹੈਗਾ, ਤੇ ਨਾਲ ਜਿਹੜਾ ਮਕੈਨੀਕਲ ਜੈਕ ਲਾਇਆ, ਇਹ ਵੀ ਬੁਸਾਂ ਦੇ ਨਾਲ, ਇਹਦੇ ਅੰਦਰ ਨਾਈਲੋਨ ਦੇ ਬੁਸ ਲੱਗੇ ਹੋਏ ਆ।
ਜੀ ਜੀ। ਅੱਛਾ, ਜਿਹੜਾ ਜਿਹੜਾ ਆ ਜੈਕ ਲਾਤਾ ਨਾਲ।
ਆ ਵੀ ਨਾਲ ਜੈਕ ਆ ਜਿਹੜਾ, ਇਹ 'ਚ ਨਾਈਲੋਨ ਦੇ ਬੁਸ ਨੇ, ਤੇ ਇਹ ਵੀ ਪਰਫੈਕਟ ਚੱਲਦਾ।
ਜੀ
ਤੇ ਜਿਹੜਾ ਆਹ ਨਿਕਲਦਾ ਆਪਾਂ ਨੇ, ਆਮ ਤੌਰ ਤੇ ਸਵਾਲ ਹੁੰਦਾ ਵੀ ਇਹ ਡਗ ਡਗ ਕਰੂਗਾ ਜਾਂ ਕੁਛ ਵੀ, ਇਹਦੀਆਂ ਇੱਕ ਗਾਈਡ, ਦੋ ਗਾਈਡ, ਤਿੰਨ ਤੇ ਚਾਰ, ਚਾਰ ਗਾਈਡ ਨੇ, ਹਾਂ ਚਾਰ ਗਾਈਡ ਨੇ ਵੀ ਪ੍ਰੋਪਰਲੀ ਸਲਾਈਡ ਹੋਵੇ, ਉਧਰ ਵੀ ਐਵੇਂ ਹੀ ਹੈ, ਇੱਧਰ ਵੀ ਐਵੇਂ,
ਜੀ। ਹਾਂ, ਹਾਂ, ਇਹ ਡੱਕ ਡੱਕ ਨਹੀਂ ਵੱਜੂਗਾ। ਹੂੰ ਹੂੰ ਵੀ ਜਾਂ ਆਪਾਂ ਕੱਢੀਏ ਤਾਂ ਉਹ ਨਿਕਲੇ ਨਾ,
ਨਿਕਲੇ ਨਾ ਜਾਂ ਇੱਦਾਂ ਇੱਦਾਂ ਹੋਈ ਜਾਵੇ ਜਾਂ ਚੱਲੇ ਜ਼ਿਆਦਾ।
ਕਿਉਂਕਿ ਮਿੱਟੀ ਚੱਲਣਾ ਨੇ, ਤਾਂ ਇਹ ਮਿੱਟੀ ਚੱਲਦਾ ਵੀ ਪਰੇਸ਼ਾਨ ਨਾ ਹੋਵੇ ਤਾਂ ਇਹਦੇ ਲਈ
ਹਾਂ ਬਿਲਕੁਲ ਜੀ। ਆਮ ਤੌਰ ਤੇ ਇਹੀ ਹੁੰਦੀ ਹੈ ਪ੍ਰੋਬਲਮ ਕਿ ਉਹ ਫੋਲਡੇਬਲ ਤਾਂ ਬਹੁਤ ਬਣਾਉਂਦੇ ਨੇ, ਉਹ ਇੱਦਾਂ ਇੱਦਾਂ ਕਰੀ ਜਾਂਦੇ ਜਾਂ ਚੱਲਦੇ ਆ ਡੱਗ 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 ਡੱਗ, ਮਤਲਬ ਉਹ ਚੀਜ਼ ਤੋਂ ਵੀ ਅਸੀਂ ਉਸ ਤੋਂ
ਜੀ। ਹਾਂ ਜੀ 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 ਜੀ। ਇੱਕ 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 ਜਿਹੜਾ ਇਹਦਾ ਹਿੱਸਾ ਪਲਟ ਜਾਂਦਾ ਸੀਗਾ ਤੇ ਉਹਨੂੰ ਰੋਕਣ ਵਾਸਤੇ ਆ ਲਾਤਾ।
ਹਾਂ ਇਹ ਉਹਦੀ ਸਟੁੱਪ ਜਾ ਗਈ ਵੀ ਜਦੋਂ ਆਪਾਂ ਲੈ ਕੇ ਜਾਂਦੇ ਆ ਰੋਡ ਤੇ ਜਾਂ ਹੋਰ ਤੇਜ਼ ਚੱਲਦਾ, ਇਹ ਹਿੱਸਾ ਪਲਟ ਜਾਂਦਾ ਸੀ ਪਹਿਲਾਂ, ਜ਼ਿਆਦਾਤਰ ਕਈ ਵਾਰੀ ਐਕਸੀਡੈਂਟ ਦੇ ਕੇਸ ਪ੍ਰੋਬਲਮ ਆਉਂਦੀ ਸੀ।
ਹਾਂ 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 ਹਾਂ
ਉਸ ਤੋਂ ਇਲਾਵਾ ਸਭ ਤੋਂ ਵੱਡੀ ਚੀਜ਼ ਜਿਹੜੀ ਫਾਰਮਰਾਂ ਦੇ ਮਨ ਦੇ ਵਿੱਚ ਸਭ ਤੋਂ ਵੱਡਾ ਕੁਐਸਚਨ ਆਉਂਦਾ ਵੀ ਯਾਰ ਇਹ ਇੱਕ ਸਿਲੰਡਰ ਉਹ ਹੋ ਗਿਆ, ਦੋ ਇਹ ਹੋ ਗਏ, ਵੀ ਇਹਨਾਂ ਨੂੰ ਅਲੱਗ-ਅਲੱਗ ਚਲਾਉਣ ਵਾਸਤੇ ਆਪਾਂ ਨੂੰ ਪਾਈਪਾਂ ਦਾ ਚਾਰ ਲਾਉਣੀਆਂ ਪੈਣਗੀਆਂ ਟਰੈਕਟਰ ਤੇ।
ਜੀ। ਹਾਂਜੀ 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 ਹਾਂਜੀ।
ਆਮ ਤੌਰ ਤੇ ਆਪਸ਼ਨ ਆਉਂਦੀ ਨਹੀਂ, ਆਪਾਂ ਨੇ ਸਿਰਫ ਦੋ ਹੀ ਰੱਖੀਆਂ ਨੇ ਵੀ ਆਮ ਤੌਰ ਤੇ ਦੋ ਹੀ ਹਰੇਕ ਦੇ ਦੋ ਹੀ ਹੁੰਦੀਆਂ ਨੇ।
ਦੋ ਹੀ ਦਿੱਤੀਆਂ
ਉਧਰ ਆਪਾਂ ਡਿਸਟ੍ਰੀਬਿਊਟਰ ਬੜਾ ਲਾਤਾ, ਚਾਰ ਵਾਲਾ ਲਾਤਾ, ਤੇ ਉਰੋਂ ਟਰੈਕਟਰ 'ਚ ਆਪਾਂ ਦੋ ਹੀ ਲਾਉਣੀਆਂ ਨੇ।
ਜੀ। ਨਹੀਂ ਤੇ ਜਦੋਂ ਮਤਲਬ ਆਪਾਂ ਇਹਨੂੰ ਉਹਨੂੰ ਬੰਦ ਕਰਾਂਗੇ ਤਾਂ ਫਿਰ ਕੀ ਹੋਊਗਾ ਕਿ ਉਹ ਨਾਲ ਹੀ ਆ ਉੱਚਾ ਨੀਵਾਂ ਹੋਈ ਜਾਊਗਾ।
ਹਾਂਜੀ, ਨਾ ਨਾ ਇਦਾਂ ਨਹੀਂ ਹੈਗਾ ਜੀ। ਇਹਦੇ ਵਿੱਚੋਂ ਇਹ 'ਚ ਦੋ ਕਨੈਕਟਿੰਗ ਵਾਲ ਨੇ ਉਰੇ, ਇਹਨਾਂ ਦੇ ਅਲੱਗ ਨੇ ਜੀ, ਉਹਨਾਂ ਦੇ ਅਲੱਗ ਨੇ।
ਜੀ ਹਾਂਜੀ
ਇੱਕ ਇਹਦੀ ਸਵਿੱਚ ਲੱਗ ਜਾਂਦੀ ਆ, ਜਦੋਂ ਤਾਂ ਆਪਾਂ ਇਹਨੂੰ ਖੋਲ੍ਹਣਾ ਬੰਦ ਕਰਨਾ ਉਹ ਸਵਿੱਚ ਤੋਂ ਕਰ ਲਓ, ਨਹੀਂ ਚੱਲੋ ਗੇਟ ਵਾਲ ਵਾਂਗੂ, ਉਹ ਨਹੀਂ ਸਵਿੱਚ ਆ ਇਲੈਕਟ੍ਰੀਕਲ ਸਵਿੱਚ, ਉਹ ਤੋਂ ਕਰ ਲਓ, ਨਹੀਂ ਅਦਰਵਾਈਜ਼ ਤੁਹਾਡਾ ਕੰਟੀਨਿਊ ਇਹ ਚੱਲੀ ਜਾਊਗਾ।
ਜੀ। ਓਕੇ ਓਕੇ, ਗੇਟ ਵਾਲ ਵਾਂਗੂ। ਮੈਂ ਸਮਝ ਗਿਆ, ਮੈਂ ਸਮਝ ਗਿਆ ਵੀ ਮਤਲਬ ਜਦੋਂ ਅਸੀਂ ਉਧਰੋਂ ਅਲੱਗ ਕਮਾਂਡ ਨਹੀਂ ਦੇਣੀ, ਉਧਰੋਂ ਉਹੀ ਕਮਾਂਡ ਉੱਚਾ ਨੀਵਾਂ ਵਾਲੀ ਆ, ਪਰ ਉਹਦੇ ਨਾਲ ਹੀ ਆਪਾਂ ਇਹਨੂੰ ਕਰ ਸਕਦੇ ਹਾਂ, ਉਹਨੂੰ ਨਾ ਕਰ ਸਕਦੇ ਹਾਂ।
ਨਾ ਕੁਛ ਵੀ ਨਹੀਂ, ਬਸ ਉਧਰ। ਹਾਂਜੀ,
ਜਿਹੜੀ ਚੀਜ਼ ਐਡਜਸਟ ਕਰਨੀ ਉਹ ਐਂ ਤਾਂ ਹੈ ਨਹੀਂ ਵੀ ਤੁਰੇ ਫਿਰਦੇ ਦੀ ਕਰੀ ਜਾਣੀ ਆ।
ਨਾ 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 ਇਹ ਤਾਂ ਐ ਆ ਵੀ ਜਦੋਂ ਪਹਿਲਾ ਗੇੜਾ ਲਾਉਣਾ ਜਾਂ ਫਿਰ ਉਦੋਂ ਬਾਅਦ ਆਪਾਂ ਦੂਸਰੇ ਗੇੜੇ ਲਾਉਣੇ ਨੇ, ਉਦੋਂ ਇੱਕ ਵਾਰ ਖੋਲਦਾ ਅਗਲਾ, ਬਾਰ-ਬਾਰ ਤਾਂ ਇਹ ਚੀਜ਼ ਦੀ ਲੋੜ ਨਹੀਂ ਪੈਂਦੀ ਜੀ।
ਆ ਤਾਂ ਹਾਂ ਹਾਂ, ਬਾਰ-ਬਾਰ ਲੋੜ ਨਹੀਂ ਪੈਂਦੀ ਤੇ ਜਦੋਂ ਲੋੜ ਆ ਤੇ ਉਹ ਉਸੇ ਪਾਈਪਾਂ ਤੋਂ ਹੀ ਹੋ ਜਾਊਗਾ।
ਹਾਂ ਉਸੇ ਪਾਈਪਾਂ ਤੋਂ ਹੋ ਜਾਊਗਾ। ਇਹ ਵੀ ਮਤਲਬ ਆਪਾਂ ਖਾਸ ਧਿਆਨ ਰੱਖਿਆ ਫਾਰਮਰ ਵਾਸਤੇ।
ਜੀ ਜੀ। ਹਾਂ ਵੀ ਬਹੁਤੀਆਂ ਪਾਈਪਾਂ, ਪਹਿਲੀ ਤਾਂ ਗੱਲ ਡਿਸਟ੍ਰੀਬਿਊਟਰ 'ਚ ਇੰਨਾ ਹੁੰਦਾ ਹੀ ਨਹੀਂਗਾ।
ਹੁੰਦਾ ਹੀ ਨਹੀਂ, ਚਾਰ ਕਿਸੇ ਟਰੈਕਟਰ ਦੇ ਨਹੀਂ ਆਉਂਦੀਆਂ, ਜਿਹੜੇ ਹੁਣ ਨਵੇਂ ਟਰੈਕਟਰ ਪਝੱਤਰ ਹਾਰਸ ਪਾਵਰ ਦੇ ਜਾਂ ਹੋਰ ਉਹਨਾਂ ਦੇ ਵਿੱਚ ਆਪਸ਼ਨ ਆਉਂਦੀ ਆ, ਨਹੀਂ ਅਦਰਵਾਈਜ਼ ਪੁਰਾਣੇ ਟਰੈਕਟਰਾਂ 'ਚ ਕਿਸੇ 'ਚ
ਹਾਂ, ਵੈਸੇ ਵੀ ਚਾਰ ਪਾਈਪਾਂ ਖੋਲਣੀਆਂ ਲਾਉਣੀਆਂ ਉਹ ਥੋੜਾ ਔਖਾ ਕੰਮ ਆ, ਦੋ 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 ਲਾਉਣੀਆਂ ਹੀ ਲਾਉਣੀਆਂ ਹੁੰਦੀਆਂ।
ਔਖਾ ਕੰਮ। ਬਿਲਕੁਲ ਜੀ ਬਿਲਕੁਲ।
ਹਾਂ, ਉਸ ਤੋਂ ਬਾਅਦ ਆ ਆ ਗਿਆ
ਉਸ ਤੋਂ ਬਾਅਦ ਇਹ ਆਇਆ ਫਾਰਮਰਾਂ ਵਾਸਤੇ, ਅਸੀਂ ਐਤਕੀ ਲਾਂਚ ਕੀਤਾ ਇਹ ਇਹ ਬੀਡਰ ਹੈ ਜੀ ਗੰਨੇ ਦੀ ਗੁਡਾਈ ਕਰਨ ਵਾਸਤੇ।
ਜੀ ਜੀ।
ਇਹ ਇਹਦੀ ਤੁਸੀਂ ਐਡਜਸਟਮੈਂਟ ਇਧਰੋਂ ਵੀ ਕਰ ਸਕਦੇ ਹੋ, ਜਿੰਨਾ ਤੁਸੀਂ ਰੋ ਹਾਂ ਇਹਨੂੰ ਤੁਸੀਂ ਨੇੜੇ ਲੈ ਕੇ ਜਾਣਾ, ਉਰੇ ਲੈ ਕੇ ਆਉਣਾ, ਆਹ ਬੋਲਟ ਖੋਲੋ ਨੇੜੇ ਲੈ ਆਓ, ਉਧਰੋਂ ਨੇੜੇ ਕਰਨਾ ਦੂਰ ਕਰਨਾ।
ਅੱਛਾ, ਇਹਨੂੰ ਖੁੱਲਾ ਪੀੜਾ ਕਰਨਾ ਜੀ
ਜੇ ਆ ਵਿੱਚ ਵਾਲਾ ਖੋਲਣਾ ਵੀ ਆਪਾਂ ਦੋ ਵਾਲਾ, ਜੇ ਪੰਜਾਬ 'ਚ ਜਿਵੇਂ ਦੋ ਵਾਲਾ ਚੱਲਦਾ ਦੋ ਵਾਲਾ ਵੀ ਹੋ ਜਾਂਦਾ, ਇਹ ਇਹ ਖੁੱਲ ਜਾਂਦਾ ਇੱਕ ਰੋ।
ਜੀ। ਅੱਛਾ, ਆਹ ਵਿੱਚੋਂ ਹੀ ਖੁੱਲ ਜਾਊਗਾ ਪ੍ਰੀਤ, ਆਹ ਬਣਿਆ ਤਾਂ ਨਹੀਂ ਰਿਮੂਵ ਹੋ ਜਾਊਗਾ।
ਹਾਂ ਇਹ ਖੁੱਲ ਸਾਰੇ ਦਾ ਸਾਰਾ ਖੁੱਲ ਜੂਗਾ ਜੀ। ਹਾਂਜੀ ਹਾਂ ਹਾਂ,
ਜਿਹੜਾ ਮਰਜ਼ੀ
ਹਾਂ ਹਾਂ, ਇਹ ਵੀ ਗੱਲ ਆ ਕਿ ਜਿਹੜਾ ਮਰਜ਼ੀ ਕੱਢਣਾ ਉਹੀ ਨਿਕਲ ਜੂਗਾ।
ਜਿਹੜਾ ਮਰਜੀ ਉਹੀ ਨਿਕਲ ਜੂਗਾ, ਕਿਉਂ ਸਾਰਾ ਪਾਈਪ ਆ ਜੀ ਇਹ।
ਹਾਂ, ਜੇ ਮੰਨ ਲਓ ਬਾਗ ਲਾਇਆ ਹਜੇ ਛੋਟਾ ਏ ਤਾਂ ਬਾਗ ਗੁੱਡਣਾ, ਤਾਂ ਮਤਲਬ ਆਪਾਂ ਇਹ ਕਹਿ ਸਕਦੇ ਵੀ ਇਹਨੂੰ ਇਕੱਲੇ ਗੰਨੇ ਤੱਕ ਸੀਮਿਤ ਨਹੀਂ ਰੱਖ ਸਕਦੇ।
ਹਾਂ ਨਾ ਨਾ, ਬਿਲਕੁਲ ਨੇੜੇ ਲਾ ਲਓ।
ਸਬਜ਼ੀਆਂ ਲਾਈਆਂ, ਕੁਛ ਵੀ ਲਾਇਆ ਤਾਂ ਇਹ ਸਾਰਿਆਂ ਦੇ ਸੰਦ ਕੰਮ ਦੇਊਗਾ।
ਬੇਸਿਕਲੀ ਇਹ ਬੀਡਰ ਤਾਂ ਬਹੁਤ ਕੰਪਨੀਆਂ ਬਣਾਉਂਦੀਆਂ, ਉਹ ਕਿਵੇਂ ਬਣਾਉਂਦੀਆਂ ਨੇ, ਜਿਵੇਂ ਉਹ ਸਾਡੇ ਵਾਲਾ ਹੁਣ ਸੈਂਟਰ 'ਚ ਆ ਜੀ, ਇਹ ਗੇਅਰ ਲੱਗੇ ਹੋਏ ਆ ਇਹਦੇ ਵਿੱਚ, ਇਹ ਸੈਂਟਰ 'ਚ ਇੱਧਰਲੇ ਪਾਸੇ ਫਲੈਂਜ ਚੱਲਦੇ ਨੇ, ਇੱਧਰ ਚੱਲਦੇ ਨੇ।
ਜੀ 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 ਜੀ
ਆਮ ਤੌਰ ਤੇ ਜਿਹੜੀਆਂ ਕੰਪਨੀਆਂ ਬਣਾਉਂਦੀਆਂ ਨੇ ਉਹ ਇੱਕ ਸਾਈਡ ਫਲੈਂਜ ਤੇ ਇੱਕ ਸਾਈਡ ਸਾਰਾ ਰੂਟਰ ਕਰਦੀਆਂ ਨੇ, ਉਹਦੇ ਨਾਲ ਜਿਹੜਾ ਗੰਨਾ ਉਹ ਟੁੱਟਦਾ, ਗੰਨਾ ਟੁੱਟਦਾ, ਇਹਦੀ ਘਸਾਈ ਜ਼ਿਆਦਾ ਹੁੰਦੀ ਹੈ।
ਜੀ
ਇਹਦੇ ਅੱਗੇ ਅਸੀਂ ਆਹ ਫਾਲਾ ਵੀ ਲਾਤਾ, ਦੇਖੋ ਫਾਲੇ ਨਾਲ ਇਹਦੀ ਡੂੰਘਾਈ ਹੈ ਜਿਹੜੀ ਜ਼ਿਆਦਾ ਆਉਂਦੀ ਹੈ, ਇਹ ਫਿਨਿਸ਼ਿੰਗ ਪੋਲਾ ਕਰਦਾ ਜਾਂਦਾ ਜੀ।
ਜੀ, ਠੀਕ ਆ, ਇਹ ਪੋਲਾ ਕਰਦਾ ਜਾਊਗਾ। ਹਾਂ
ਇਹ ਮਲਟੀ ਸਪੀਡ ਗੇਅਰ ਬਾਕਸ ਲਾਤਾ ਜੀ ਇਹਦੇ ਵਿੱਚ।
ਜੀ,
ਪਹਿਲਾਂ ਸਿੰਗਲ ਸਪੀਡ ਆਮ ਤੌਰ ਤੇ ਸ਼ੂਗਰ ਕੇਨ ਬੀਡਰਾਂ ਸਾਰੀਆਂ ਕੰਪਨੀਆਂ ਲਾਉਂਦੀਆਂ ਨੇ, ਆਪਾਂ ਮਲਟੀ ਸਪੀਡ ਲਾਤਾ ਵੀ ਜਿਹੜੇ ਮਰਜ਼ੀ ਟਰੈਕਟਰ ਚਲਾ ਲਓ।
ਹਾਂ ਵੀ ਮਤਲਬ ਇਹ ਤਾਂ ਛੋਟਾ ਟਰੈਕਟਰ ਦੇ ਵਾਲਾ ਹੀ ਕਹਾਣੀ ਆ, ਤਾਂ ਇਹਨੂੰ ਛੋਟਾ ਟਰੈਕਟਰ ਲਈ ਫਿਰੂ।
ਹਾਂ ਹਾਂ, ਚਾ ਪੰਤਾਲੀ, ਹਾਂ ਪੰਤਾਲੀ ਪੰਜਾਹ ਐਚ ਪੀ ਦੇ ਆਰਾਮ ਨਾਲ ਚਲਾਈ ਜਾਂਦਾ ਜੀ।
ਜਿਵੇਂ ਆਉਣ ਵਾਲਾ ਸਮਾਂ ਹੈ ਨਾ ਗੁਰਪ੍ਰੀਤ, ਉਹ ਆਉਣ ਵਾਲਾ ਸਮਾਂ ਹੁਣ ਕਣਕ ਝੋਨੇ ਦਾ ਨਹੀਂ ਰਹਿਣਾ, ਤਾਂ ਆਉਣ ਵਾਲੇ ਸਮੇਂ 'ਚ ਇਹ ਭਵਿੱਖ ਦਾ ਸੰਦ ਆ।
ਨਹੀਂ ਰਹਿਣਾ ਜੀ ਗੰਨਾ। ਹਾਂ, ਇਹ ਮਤਲਬ ਆਉਣ ਵਾਲੇ ਟਾਈਮ 'ਚ ਜਿਵੇਂ ਗਾਜਰਾਂ ਜਾਂ ਹੋਰ ਅੱਜ ਕੱਲ੍ਹ ਲੋਕ ਲਾਉਣ ਲੱਗ ਗਏ ਜ਼ਿਆਦੇ, ਤਾਂ ਉੱਥੇ ਬਹੁਤ ਵਧੀਆ ਚੱਲੂਗਾ।
ਹਾਂ ਵੀ ਆਪਾਂ ਕਹਿ ਸਕਦੇ ਹਾਂ ਕਿ ਦੁਆਬੇ ਏਰੀਏ 'ਚ ਤਾਂ ਅੱਜ ਦਾ ਸੰਦ ਆ, ਆਪਣੇ ਮਾਲਵੇ ਦੇ ਵਿੱਚ ਇਹ ਭਵਿੱਖ ਦਾ ਸੰਦ ਆ।
ਬਿਲਕੁਲ ਭਵਿੱਖ ਦਾ ਸੰਦ ਆ। ਹੁਣ ਅੱਜ ਦੀ ਡੇਟ 'ਚ ਸਾਡੇ ਤੋਂ ਇਹਦੇ ਆਰਡਰ ਪੂਰੇ ਨਹੀਂ ਹੋ ਰਹੇ।
ਅੱਛਾ ਜੀ ਜੀ ਜੀ
ਯੂਪੀ ਦੇ ਵਿੱਚ ਇੰਨੀ ਡਿਮਾਂਡ ਹੈ ਇਹਦੀ ਹੱਦੋਂ ਵੱਧ, ਪੰਜਾਬ 'ਚ ਵੀ ਆਉਣੀ ਸ਼ੁਰੂ ਹੋ ਗਈ ਤੇ ਹਰਿਆਣੇ 'ਚ ਆਉਣੀ ਸ਼ੁਰੂ ਹੋ ਗਈ।
ਜੀ
ਇਹ ਮਤਲਬ ਸਾਰੇ ਕੰਪਨੀਆਂ ਨੂੰ ਡਿਫਰੈਂਟ ਮਾਡਲ ਬਣਾਇਆ ਆਪਾਂ ਨੇ, ਇਹ ਮਾਡਲ ਕਿਸੇ ਕੋਲ ਨਹੀਂ ਹੈਗਾ, ਸਾਰਿਆਂ ਨਾਲੋਂ ਅਲੱਗ ਮਾਡਲ ਹੈ।
ਜੀ, ਹਾਂ, ਕਿਉਂਕਿ ਇੱਕ ਗੱਲ ਹੋਰ ਵੀ ਆ ਨਾ ਕਿ ਐਗਰੀ ਜ਼ੋਨ ਦੀ ਇੱਕ ਟੀਮ ਬਕਾਇਦਾ ਸਿਰਫ ਰਿਸਰਚ ਲਈ ਹੀ ਬੈਠੀ ਰਹਿੰਦੀ ਹੈ।
ਸਰਚ ਸਰਚ ਨਹੀਂ ਰੱਖੀ ਹੋਈ ਆ ਸਾਡੇ, ਮਤਲਬ ਡਿਜ਼ਾਈਨ ਦੇ ਵਿੱਚ ਅਸੀਂ ਇੱਕ ਇਹੋ ਜਿਹਾ ਪ੍ਰਿੰਟਰ ਮੰਗਾਇਆ ਹੁਣ, ਜਿੱਦਾਂ ਇਹਦੇ ਵਿੱਚ ਗੇਅਰ ਪਏ ਹੋਏ ਨੇ, ਆਹ ਪਾਰਟ ਪਿਆ ਹੋਇਆ ਫੁੱਟ ਬਾਈ ਫੁੱਟ ਦਾ ਕੋਈ ਪਾਰਟ ਅਸੀਂ ਗੇਅਰ ਬਣਾਉਣੇ ਨੇ, ਮੈਚ ਕਰਕੇ ਦੇਖਣੇ ਨੇ, ਉਹ 'ਚ ਤੁਸੀਂ ਡਰਾਇੰਗ ਪਾ ਦਿਓ, ਉਵੇਂ ਦਾ ਹੀ ਪਾਰਟ ਬਾਹਰ ਕੱਢ ਦੂਗੀ
ਹਾਂ ਜੀ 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 ਜੀ, ਹੂੰ, ਲੋਹੇ ਦਾ ਬਣਾ ਕੇ, ਪਲਾਸਟਿਕ ਦਾ ਬਣਾ ਕੇ।
ਇਹਦਾ ਪਲਾਸਟਿਕ ਦਾ। ਉਹ ਅਸੀਂ ਚੈੱਕ ਕਰਨ ਵਾਸਤੇ ਵੀ ਕਿਤੇ ਕੋਈ ਗੜਬੜ ਤਾਂ ਨਹੀਂ ਹੈਗੀ, ਉਹ ਤਾਂ ਨਹੀਂ, ਨਹੀਂ ਫਿਰ ਡਾਈਆਂ ਬਣ ਜਾਂਦੀਆਂ, ਖਰਾਬ ਹੋ ਜਾਂਦਾ।
ਅੱਛਾ ਜੀ ਜੀ
ਅਸੀਂ ਪਹਿਲਾਂ ਹੀ ਚੈੱਕ ਕਰ ਲੈਂਦੇ ਹਾਂ ਸਾਰਾ ਕੁਝ। ਇਹ ਮਾਡਲ ਵੀ ਅਸੀਂ ਉਹ 'ਚ ਬਣਾ ਦਿੰਦੇ ਹਾਂ ਸਾਰਾ,
ਜੀ, ਮਤਲਬ ਅੱਗੇ ਬਹੁਤ ਢਾਹ ਭੰਨ ਕੇ, ਤੋੜ ਭੰਨ ਕੇ ਚੀਜ਼ ਬਣਦੀ ਸੀ, ਹੁਣ ਉਹ ਪਹਿਲਾਂ ਹੀ ਪਰਫੈਕਟ ਬਣੂਗੀ, ਪਹਿਲਾਂ ਹੀ ਪਰਫੈਕਟ ਬਣੂਗੀ, ਜਿਹੜੀ ਉਹ ਮਤਲਬ ਉਹਦੇ 'ਚ ਸੁਧਾਰ ਵਾਲੀ ਗੁੰਜਾਇਸ਼ ਉਹ ਪਹਿਲਾਂ ਹੀ ਖਤਮ ਹੋ ਜੂਗੀ।
ਪਹਿਲਾਂ ਹੀ ਪਰਫੈਕਟ ਬਣੂਗੀ ਜੀ, ਪਹਿਲਾਂ ਹੀ ਪਹਿਲਾਂ ਹੀ ਖਤਮ ਕਰਤੀ ਸਾਰੀ ਜੀ।
ਹਾਂ ਵੀ ਉਹਦੀਆਂ ਜਿਹੜੀਆਂ ਪਰੇਸ਼ਾਨੀਆਂ ਉਹ ਆਪਾਂ ਨੂੰ ਪਹਿਲਾਂ ਹੀ ਪਤਾ ਲੱਗ ਜਾਣਗੀਆਂ।
ਬਿਲਕੁਲ ਜੀ ਬਿਲਕੁਲ
ਤੇ ਫਿਲਹਾਲ ਤਾਂ ਖੈਰ ਤੁਹਾਨੂੰ ਤਿੰਨ ਇੰਪਲੀਮੈਂਟ ਦਿਖਾ ਰਹੇ ਆ, ਪਰ ਐਗਰੀ ਜ਼ੋਨ ਕੋਲੇ ਕਿਸਾਨ ਦੀ ਵਰਤੋਂ ਵਾਲਾ ਹਰ ਸੰਦ ਬਣਦਾ।
ਸਰ, ਇੱਕ ਜੀ
ਮਤਲਬ ਬੇਸ਼ੱਕ ਤੁਸੀਂ ਤੂੜੀ ਵਾਲੀ ਕੰਬਾਈਨ ਲੈਣੀ ਆ, ਕੰਪਿਊਟਰ ਕਰਾਹੇ ਲੈਣੇ ਆ, ਰੂਟਾਵੇਟਰ ਤੁਸੀਂ ਛੇ ਫੁੱਟੇ ਤੋਂ ਲੈ ਕੇ ਚੌਦਾਂ ਫੁੱਟੇ ਤੱਕ ਕੋਈ ਵੀ ਰੂਟਾਵੇਟਰ ਲੈਣਾ, ਤੁਸੀਂ ਸਬਸਿਡੀ ਵਾਲੇ ਸੰਦ ਲੈਣੇ ਆ, ਤੁਸੀਂ ਮੱਕੀ ਬੀਜਣ ਵਾਲੀ ਮਸ਼ੀਨ ਲੈਣੀ ਆ, ਤੁਸੀਂ ਜੋ ਵੀ ਤੁਹਾਡੇ ਦਿਮਾਗ 'ਚ ਆਉਂਦਾ ਕਿ ਆਹ ਇੰਪਲੀਮੈਂਟ ਯਾਰ ਸਾਨੂੰ ਕਿੱਥੋਂ ਮਿਲੂਗਾ, ਤਾਂ ਤੁਸੀਂ ਐਗਰੀ ਜ਼ੋਨ ਨਾਲ ਇੱਕ ਵਾਰ ਸੰਪਰਕ ਕਰਿਓ, ਤਾਂ ਤੁਹਾਨੂੰ ਮੈਨੂੰ ਪਤਾ ਵੀ ਉਹ ਸੰਦ ਇੱਥੋਂ ਹੀ ਮਿਲ ਜਾਣਾ ਸੱਜਣ।
ਹਾਂ ਕੋਈ ਵੀ ਬਿਲਕੁਲ।
ਤਾਂ ਇਹਨਾਂ ਦੇ ਥਾਂ ਥਾਂ ਤੇ ਡਿਸਟ੍ਰੀਬਿਊਟਰ ਆ, ਤੁਹਾਨੂੰ ਜਿਹੜਾ ਨੰਬਰ ਦਿੱਤਾ ਤੁਸੀਂ ਉਸ ਨੰਬਰ ਤੇ ਸੰਪਰਕ ਕਰ ਲੈਣਾ। ਐਗਰੀ ਜ਼ੋਨ ਦੇ ਡਿਸਟ੍ਰੀਬਿਊਟਰ ਆ ਜਿਹੜੇ, ਉਹ ਤੁਹਾਨੂੰ ਤੁਹਾਨੂੰ ਦੱਸ ਦੇਣਗੇ ਕਿ ਇੱਥੋਂ ਸਾਡਾ ਸੰਦ ਮਿਲ ਜੂਗਾ। ਆਪਾਂ ਥੋੜਾ ਜਿਹਾ ਫੀਲਡ 'ਚ ਚੱਲੇ ਆਈਏ, ਹਨਾ ਵੀਰੇ?
ਹਾਂ, ਆਪਾਂ ਚਲਾ ਕੇ ਦਿਖਾਉਨੇ ਆ ਵੀਰੇ।
ਹਾਂ, ਆਪਾਂ ਚਲਾ ਕੇ ਦਿਖਾਉਂਦੇ ਆ ਉਸੇ ਨਾ। ਅਸੀਂ ਤਾਂ ਸਾਨੂੰ ਇਸ ਗੱਲ ਦਾ ਭਰੋਸਾ, ਸਾਨੂੰ ਨਹੀਂ ਇਕੱਲਿਆਂ ਨੂੰ, ਐਗਰੀ ਜ਼ੋਨ ਨਾਲ ਜੁੜੇ ਹਰੇਕ ਕਿਸਾਨ ਨੂੰ ਭਰੋਸਾ ਵੀ ਜੇ ਐਗਰੀ ਜ਼ੋਨ ਨੇ ਕੁਝ ਕਿਹਾ ਤਾਂ ਉਹਨੇ ਕੁਝ ਰਿਸਰਚ ਹੀ ਕੀਤੀ ਹੋਊਗੀ, ਤਾਂ ਕੁਝ ਸੋਚ ਕੇ ਹੀ ਕਿਹਾ ਹੋਊਗਾ। ਇਹ ਐਗਰੀ ਜ਼ੋਨ ਦਾ ਭਰੋਸਾ।
ਬਿਲਕੁਲ ਜੀ, ਬਿਲਕੁਲ
ਪਰ ਫਿਰ ਵੀ ਸਾਨੂੰ ਇਹ ਸਪੈਸ਼ਲ ਕਿਹਾ ਕਿ ਨਹੀਂ ਯਾਰ, ਅੱਖਾਂ ਬੰਦ ਕਰਕੇ ਨਹੀਂ ਯਾਰ, ਤੁਸੀਂ ਦੇਖੋ। ਤੇ ਬਾਈ ਉਹਨਾਂ ਨੇ ਕਹਿਤਾ ਕਿ ਜੇ ਨਹੀਂ ਟਰੈਕਟਰ ਚੱਲੂਗਾ ਤਾਂ ਤੁਸੀਂ ਕਹਿ ਦਿਓ ਕਿ ਐਗਰੀ ਜ਼ੋਨ ਤੁਸੀਂ ਅਗਲੇ ਸਾਲ ਆਇਓ, ਸੋਧ ਕਰਕੇ ਆਇਓ।
ਬਿਲਕੁਲ ਜੀ, ਬਿਲਕੁਲ ਜੀ।
ਪਰ ਨਹੀਂ ਗੁਰਪ੍ਰੀਤ, ਬਹੁਤ ਵਧੀਆ ਚੱਲਿਆ ਯਾਰ, ਹਨਾ?
thank you ਵੀਰੇ, thank you. ਹਾਂ ਹਾਂ, ਉਹੀ ਸੀ, ਆਪਾਂ ਆਪਾਂ ਨੂੰ ਵਿਸ਼ਵਾਸ ਸੀ ਆਪਣੇ ਪ੍ਰੋਡਕਟ ਤੇ, ਆਪਾਂ ਤਾਂ ਕਰਕੇ ਕਹਿ ਸਕਦੇ ਹਾਂ ਵੀ ਹਾਂ ਯਾਰ ਚਲਾਓ।
ਸੁਹਾਗੇ ਜਿੰਨਾ ਥਾਂ ਲਿਆਂਦਾ ਯਾਰ। ਹਾਂ, ਮੈਂ ਦੋ ਤਿੰਨ ਦੋ ਗੇੜੇ ਮੈਂ ਦਿੱਤੇ, ਮਤਲਬ ਮੈਂ ਸਾਰੇ ਥਾਵਾਂ ਤੇ ਰੱਖ ਕੇ, ਸਾਰੇ ਆਰਪੀਐਮਾਂ ਤੇ ਰੱਖ ਕੇ, ਚੱਕਰ ਨਹੀਂ ਤੋੜਦਾ ਟਰੈਕਟਰ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੇ ਹਾਂ, ਕੋਈ ਟਰੈਕਟਰ ਦੇ ਵਿੱਚ ਮੋਡੀਫਿਕੇਸ਼ਨ ਨਹੀਂ, ਮਤਲਬ ਤੁਸੀਂ ਹਾਂ ਓਰੀਜਨਲ ਟਰੈਕਟਰ, ਤੇ ਕਿਸੇ ਵੀ ਟਰੈਕਟਰ ਕਿਸਾਨ ਦਾ ਓਰੀਜਨਲ ਆ, ਤੇ ਉਹ ਆਓ ਆ ਕੇ ਚਲਾ ਕੇ ਦੇਖੋ
ਨਾ ਨਾ, ਓਰੀਜਨਲ ਟਰੈਕਟਰ ਆ ਜੀ ਉੱਦਾਂ। ਹਾਂ ਹਾਂ, ਆ ਕੇ ਚਲਾ ਸਕਦਾ। ਇਹ ਰੱਖੇ ਅਸੀਂ ਡੈਮੋ ਪੀਸ ਹੋਇਆ ਇਹ, ਤੁਸੀਂ ਕੋਈ ਵੀ ਚਲਾ ਲਓ ਇਹਨੂੰ ਆ ਕੇ।
ਜੀ। ਹਾਂ
ਅਸੀਂ ਐਂ ਵੀ ਪੇਂਟ ਪੂੰਟ ਖਰਾਬ ਹੋ ਜਾਂਦਾ, ਕਸਟਮਰ ਨੂੰ ਕਾਹਨੂੰ ਦੇਣਾ, ਇਹ ਰੱਖਿਆ ਤਾਂ ਹੀ ਹੋਇਆ ਵੀ ਆਪ ਆਓ ਤਸੱਲੀ ਕਰੋ।
ਹਾਂ ਹਾਂ, ਤਸੱਲੀ ਕਰੋ ਤੇ ਤੁਹਾਨੂੰ ਐਂ ਲੱਗੂਗਾ ਵੀ ਯਾਰ ਇਹ ਤਾਂ ਰਲਾ ਚੱਲਦਾ, ਇਹ ਨਾ ਹੋਵੇ ਵੀ ਦੂਜਾ ਭਾਰਾ ਚੱਲੇ, ਲੋਕ ਕਹਿਣਗੇ ਕਿ ਯਾਰ ਤੁਹਾਨੂੰ ਤਾਂ ਆਹ ਹੀ ਦੇ ਦੇ, ਹਨਾ।
ਦੂਜਾ ਪਰ ਹਾਂ ਆਹੀ ਦੇ ਦਿਓ, ਸਹੀ ਗੱਲ ਆ।
ਹਾਂ, ਤੁਸੀਂ ਆ ਕੇ ਡੰਗਾਈ ਪ੍ਰੀਤ ਮਾੜੀ ਜਿਹੀ ਡੰਗਾਈ ਨਪਾ ਦਈਏ ਆਪਾਂ। ਦੇਖੋ ਆ ਤੁਸੀਂ ਕਿਤੋਂ ਵੀ ਡੰਗਾਈ ਨਾਪ ਸਕਦੇ ਆ, ਮਤਲਬ ਬਹੁਤ ਵਧੀਆ ਡੂੰਘਾ ਗਿਆ ਇਹ, ਐਂ ਨਹੀਂ ਗੱਲ। ਬਾਕੀ ਜਿਹੜੇ ਵੀ ਕਿਸਾਨ ਵਾਹੁੰਦੇ ਆ ਉਹਨਾਂ ਨੂੰ ਇਸ ਗੱਲ ਦਾ ਬਹੁਤ ਚੰਗੀ ਤਰ੍ਹਾਂ ਪਤਾ ਕਿ ਜਿਹੜਾ ਮਤਲਬ ਗਿੱਲਾ ਵਾਹਣ ਹੋਵੇ ਤੇ ਵਾਹਿਆ ਵਾਹਣ ਹੋਵੇ ਉਹ ਔਖਾ ਹੁੰਦਾ, ਜਿਹੜਾ ਰੱਪੜ ਵਾਹਣ ਆ ਉਹ ਸੌਖਾ ਹੁੰਦਾ, ਉਹ ਸੌਖਾ ਹੁੰਦਾ ਕਿਉਂਕਿ ਉਹਦੇ ਉੱਪਰ ਚੱਲਣਾ ਹੁੰਦਾ, ਇਹਦੇ ਫਿਰ ਵਿੱਚ ਜਾਣਾ, ਮੂਹਰੇ ਮਿੱਟੀ ਲੱਗ ਜਾਂਦੀ ਹੈ ਕਰਾਹੇ ਜਿੰਨੀ, ਫਿਰ ਇਹ ਔਖਾ ਹੁੰਦਾ।
ਹਾਂ, ਸੌਖਾ ਹੁੰਦਾ ਥੋੜਾ ਜਿਹਾ, ਸਹੀ ਗੱਲ ਹੈ। ਬਿਲਕੁਲ ਜੀ।
ਤਾਂ ਮਤਲਬ ਕੁੱਲ ਮਿਲਾ ਕੇ ਜਿੱਡਾ ਇਹਨੂੰ ਰਿਕਮੈਂਡ ਤਾਂ ਕੰਪਨੀ ਕਰਦੀ ਹੋਊਗੀ ਅੱਠ ਫੁੱਟਾ ਨੌ ਫੁੱਟਾ ਕਰ ਦੂਗੀ, ਨੌ ਤੇ ਬਾਰਾਂ ਫੁੱਟਾ ਹੈ, ਤੇ ਆਪਾਂ ਪਾਈ ਵੀ ਫਿਰ ਮਤਲਬ ਪੱਚੀ ਪਰਸੈਂਟ ਐਕਸਟਰਾ ਪਾਈ ਫਿਰਦੇ ਆ, ਹਨਾ।
ਹਾਂ, ਇਹਨੂੰ ਅੱਠ ਅੱਠ ਨੌ ਹੱਦ ਐਕਸਟਰਾ ਪਾਈ ਫਿਰਦੇ ਆ ਜੀ।
ਤਾਂ ਟਰੈਕਟਰ ਸੌਖਾ, ਕੋਈ ਚੱਕਰ ਨਹੀਂ ਤੋੜ ਰਿਹਾ, ਆਨੰਦ ਆ ਰਿਹਾ। ਕੋਈ ਵੀ ਐਗਰੀ ਜ਼ੋਨ ਦਾ ਤੁਸੀਂ ਪ੍ਰੋਡਕਟ ਲੈਣਾ ਤਾਂ ਤੁਸੀਂ ਐਗਰੀ ਜ਼ੋਨ ਦੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਜਿਉਂਦੇ ਰਹੋ।